ਹਾਂਜੀ, ਸਵੇਰ ਦੇ ਵੱਜ ਗਏ ਤਿੰਨ ਵੀਹ, ਲਾਈਨਾਂ ਆਪਣੇ ਮੂਹਰੇ ਰਹਿ ਗਈਆਂ ਚਾਰ, ਕੁੱਲ ਚਾਰ। ਵਾਰੀ ਆਪਣੀ ਆਉਣ ਦੀ ਸੰਭਾਵਨਾ ਹੈਗੀ ਆ। ਤਿੰਨ ਵੀਹ ਹੋ ਗਏ, ਛੇ ਸੱਤ ਵਜੇ ਤਾਈਂ ਸਵੇਰ ਦੇ, ਉਹੀ ਤੇਈ ਚੌਵੀ ਘੰਟਿਆਂ ਬਾਅਦ ਵਾਰੀ ਆਊਗੀ। ਬਾਕੀ ਦਿਨ ਚੜ੍ਹੇ ਤੋਂ ਬਲੌਗ ਦੀ ਸ਼ੁਰੂਆਤ ਕਰਾਂਗੇ। ਚੰਗਾ ਜੀ, ਫੋਨ ਲਾਇਆ ਚਾਰਜ, ਅੱਖ ਮੇਰੀ ਖੁੱਲ੍ਹ ਗਈ ਸੀ ਕਿਉਂਕਿ ਸਾਜਰੇ ਸੌਂ ਗਿਆ ਸੀ ਕੱਲ੍ਹ ਮੈਂ, ਅੱਠ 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 ਵਜੇ ਸੌਂ ਗਿਆ ਸੀ। ਚਲੋ ਠੀਕ ਹੈ ਜੀ, ਧੰਨਵਾਦ। ਜਿੰਨੇ ਆਪਣੇ ਵਾਲੀ ਲਾਈਨ 'ਚ ਖੜ੍ਹੇ ਨੇ ਟਰੈਕਟਰ, ਮੈਂ ਕਹਿੰਦਾ ਜੇ ਤੀਹ ਪੰਜਾਹ ਟਰੈਕਟਰ ਖੜ੍ਹਦੇ ਨੇ ਨਾ, ਤੀਹ ਖੜ੍ਹਦੇ ਨੇ, ਉਹਨਾਂ 'ਚ ਦਸ ਤੇ ਬੰਦੇ ਬੈਠੇ ਨੇ, ਬਾਕੀ ਸਭ ਭੱਜ ਗਏ ਘਰਾਂ ਨੂੰ। ਇੱਥੇ ਖਾਲੀ ਕਰ ਕਰ ਖੜਾ ਕੇ ਰਾਤ, ਉਹ ਨਵੇਂ ਆ ਰਹੇ ਨੇ। ਆਹ ਖਾਲੀ ਖੜ੍ਹੇ ਨੇ ਟਰੈਕਟਰ ਸਾਰੇ। ਆ ਜਾਓ ਵੀ, ਬਾਥਰੂਮ ਵਧੀਆ ਬਣੇ ਹੋਏ ਨੇ ਇਹਨਾਂ ਦੇ, ਸਿੰਕ ਸੁੰਕ ਲੱਗੇ ਨੇ ਯੂਰਨਲ, ਬਾਥਰੂਮ ਸਾਰੇ ਵਧੀਆ ਬਣੇ ਹੋਏ ਨੇ। ਨਹਾਉਣ ਨੂੰ ਵੀ ਹੈਗਾ। ਕਰਦੇ ਹਾਂ ਬੁਰਸ਼, ਨਹੀਂ ਤਾਂ ਧੂਰੀ Mill ਤਾਂ ਬੇਕਾਰ ਬਾਥਰੂਮ ਸਾਰਿਆਂ ਨਾਲੋਂ। ਲਓ ਜੀ, ਮੂੰਹ ਧੋ ਲਿਆ ਆਪਾਂ ਨੇ, ਬੁਰਸ਼ ਵੀ ਕਰ ਲਿਆ, ਧਰਦੇ ਹਾਂ ਬੈਗ 'ਚ ਸਮਾਨ ਤੇ ਦੇਖ ਕੇ ਨਾ ਯਾਰ ਕਿੰਨੇ ਖਾਲੀ ਹੋ ਗਏ। ਸਵੇਰ ਤੋਂ ਢਾਈ ਯਾਰਡ ਖਾਲੀ ਪਏ ਸੀ, ਹੁਣ ਟਰਾਲੀਆਂ ਆਈ ਜਾਂਦੀਆਂ, ਹੁਣ ਭਰਨ ਲੱਗ ਜਾਣਗੇ ਤੇ ਆਪਾਂ ਨੂੰ ਪਤਾ ਲੱਗ ਜੂ ਕਿੰਨੀ ਵੀ ਲਾਈਨ ਤੁਰਦੀ ਹੈ। ਲਓ ਜੀ, ਤਿੰਨ ਯਾਰਡ ਖਾਲੀ ਹੋ ਗਏ। ਆਹ ਟਰੈਕਟਰਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਨਾ ਜਿਹਦਾ ਨਾ ਉਹ ਜੌਂਡੀਅਰ ਦਾ। ਦੋ ਇੱਕ ਆ ਥੋੜਾ ਛੱਤੀ ਤੀਹ ਸਾਡੇ ਟਰੈਕਟਰ ਦਾ ਟਾਈਮ ਨਾਲ ਲੈ ਜਾ ਕਰ ਇੱਥੋਂ ਆ ਕੇ। ਉਹ ਜੌਂਡੀਅਰ ਖੜਾ, ਸਵਰਾਜ ਖੜਾ ਨਾ, ਇੱਕ ਛੱਤੀ ਤੀਹ ਖੜਾ, ਦੋ ਤਿੰਨ ਹੋਰ ਖੜੇ ਨੇ। ਟਰੈਕਟਰ ਹੀ ਜਦ ਲੈਣ ਵਾਲੇ ਦੱਸੋ ਓਏ, ਟਰੈਕਟਰ ਤੋਰਨ ਤਾਂ ਆ ਜਾਓ। ਢਾਈ ਯਾਰਡ ਖਾਲੀ ਪਏ ਨੇ, ਆਹ ਤਾਂ ਭਰਨ ਲੱਗਿਆ ਹੋਇਆ। ਆਹ ਆਈ ਟਰਾਲੀ ਮਗਰ। ਆਹ ਛੱਤੀ ਤੀਹ ਦਾ ਕੋਈ ਵਾਲੀ ਵਾਰਸ ਨਹੀਂ। ਆਹ ਤਿੰਨ ਵਜੇ ਦਾ ਖੜਾ, ਇਹਦਾ ਯਾਰਡ ਤਾਂ ਤਿੰਨ ਵਜੇ ਦਾ ਖਾਲੀ ਹੋਇਆ ਹੋਇਆ। ਇਹ ਤੋਂ ਬਾਅਦ ਇੱਕ ਯਾਰਡ ਰਹਿ ਗਿਆ, ਫਿਰ ਆਪਣੀ ਵਾਰੀ ਆ ਜੂ। ਆਹ ਖੜਾ ਛੱਤੀ ਤੀਹ, ਕੋਈ ਵਾਲੀ ਵਾਰਸ ਨਹੀਂ। ਆਹ ਲਾਈਨ ਹਜੇ ਤੁਰ ਰਹੀ ਆ। ਦੋ ਚਾਰ ਪੰਜ ਸਾਰੀਆਂ ਖਾਲੀ ਹੋ ਕੇ ਆਈਆਂ, ਤਿੰਨ ਹਿੱਸੇ ਵਾਲੀਆਂ ਦੇ ਖੜੀ ਚੱਕਵੇਂ ਝੂਲੇ ਹਿੱਸੇ ਵਾਲੀ।
ਟਰਾਲੀਆਂ ਬਾਹਰ ਵੀ ਖੜੀਆਂ ਨੇ, ਐਂਟਰੀ ਨਹੀਂ ਸੀ ਇਹਨਾਂ ਦੀ। ਦੋ ਤਿੰਨ ਖੜੀਆਂ ਇੱਧਰ ਖੜੀਆਂ ਖਾਲੀ ਹੋਈਆਂ, ਉਹ ਭਰੀਆਂ ਆਉਂਦੀਆਂ, ਉਹ ਬਾਹਰ ਲਾਈਟਾਂ ਚੱਲਦੀਆਂ। ਉਹ ਤਿੰਨ ਟਰਾਲੀਆਂ ਆਉਂਦੀਆਂ ਇਕੱਠੀਆਂ। ਤਿੰਨ ਚਾਰ ਟਰਾਲੀਆਂ ਇਕੱਠੀਆਂ ਆ ਗਈਆਂ। ਇਹ ਪੀਟੀਓ ਵਾਲੀ ਟਰਾਲੀ, ਪੀਟੀਓ ਸਾੜ ਲੱਗਿਆ ਪਝੱਤਰ ਸੌ ਮਗਰ। ਪਲਾਹੇ ਵਾਲੇ ਦੀ ਬਣੀ ਆ ਬੱਤੀ ਫੁੱਟੀ। ਇੱਧਰ ਖਾਲੀ ਪਈਆਂ ਨੇ। ਇਹ ਸੱਤ ਵਜੇ ਦੀ ਚਾਹ ਬਣ ਲੱਗੀ ਆ, ਸਵੇਰ ਦੇ ਸੱਤ ਵਜੇ। ਇਹ ਲਿਆ ਸੀ ਮੈਂ ਚੀਨੀ ਪਾ ਕੇ, ਇਹ ਚਾਹ ਪੱਤੀ ਲੈ ਕੇ ਆਇਆ ਮੈਂ, ਸਾਨੂੰ ਸ਼ੱਕਰ ਹੀ ਲਿਆਵਾਂਗੇ। ਤੇ ਓਟਸ ਵੀ ਲੈ ਕੇ ਆਏ ਸੀ, ਤੋਂ ਬਾਅਦ ਓਟਸ ਬਣਾ ਕੇ ਖਾ ਲਾਂਗੇ। ਚਲੋ ਫਿਰ ਕੰਮ ਨਿਬੜ ਜੂ ਆਪਣਾ, ਚਾਹ ਬਣਾ ਕੇ ਪੀਏ ਪਹਿਲਾਂ। ਲੱਗ ਗਈ ਚਾਹ ਰਿੱਝਣ। ਆਪਣਾ ਉੱਥੇ ਪਿਆ ਉਹ ਲਮਕਦਾ ਦੁੱਧ ਦਾ ਡੱਬਾ, ਉਹਨੂੰ ਲਾਹੁੰਦੇ ਆ। ਤੇ ਇੱਧਰ ਪਾਣੀ ਰੱਖ ਲਿਆ ਅੱਡ ਕੇ ਅੱਡ ਕੇ ਓਟਸ ਵਾਸਤੇ। ਖਾ ਲਾਂਗੇ ਘੰਟੇ ਥਾਈਂ, ਜਾਣੀ ਚਾਹ ਪੀਏ ਪਹਿਲਾਂ ਬਣਾ ਕੇ ਘੜੀ ਜੀ। ਗ੍ਰੀਨ ਟੀ ਵੀ ਲੈ ਕੇ ਆਇਆ ਮੈਂ, ਪਾਣੀ ਉਬਾਲ ਕੇ ਪੀ ਲਾਂਗੇ ਜੇ ਟਾਈਮ ਵੱਧ ਲੱਗਦਾ ਹੋਇਆ। ਲੋ ਜੀ, ਦੁੱਧ ਵਾਲਾ ਪ੍ਰੋਸੈਸ ਵੀ ਚੱਲ ਪਿਆ ਆਪਣਾ, ਬਸ ਉਬਾਲੀ ਆਉਣ ਵਾਲੀ ਆ। ਥਰਮੋਸ ਕਰ ਲਈ ਆਪਾਂ ਨੇ ਖਾਲੀ, ਚਾਹ ਪਾਣੀ ਇੱਧਰ ਕੱਢਤਾ ਥਰਮੋਸ ਚੋਂ। ਦੇਖੋ ਬਾਈ ਆਇਆ ਸੀ, ਕਹਿੰਦਾ ਇਹ ਕੰਮ ਘੈਂਟ ਆ, ਕਹਿੰਦਾ ਘੈਂਟ ਦਾ ਆਪੀ ਆਪਦੀ ਚਾਹ ਬਣਾ ਕੇ ਆਪ ਪੀਓ, ਖਾਓ ਪੀਓ ਜਿਹੜਾ ਮਰਜ਼ੀ। ਆਪਾਂ ਖਾ ਤਾਂ ਆਪਾਂ ਬਾਹਰੋਂ ਵੀ ਲੈਂਦੇ, ਇੱਥੇ ਆਂਡੇ ਉਂਡੇ ਆਮਲੇਟ ਮੀਟ ਵਾਲਾ ਬਣਦਾ। ਦੋ ਢਾਬੇ ਨੇ, ਦੋਹੀ ਆਮਲੇਟ ਮੀਟ ਚੱਲਦਾ ਉੱਥੇ, ਇੱਕੋ ਹੀ ਤਵੀ ਆ ਉਹਨਾਂ ਕੋਲ, ਉਹ 'ਤੇ ਹੀ ਬਣਾ ਬਣਾ ਦੇਈ ਜਾਂਦੇ ਨੇ। ਪੈਗ ਸ਼ੈਗ ਵਾਲੇ ਪੀ ਜਾਂਦੇ, ਜਿਹੜੇ ਸੋਫੀ ਚਾਪੀ ਵਾਲੇ ਨੇ ਉਹ ਨਹੀਂ ਪੀਂਦੇ ਹੈਗੇ ਉੱਥੋਂ, ਉਹ ਉਹਨਾਂ ਦਾ ਔਖਾ ਹੋ ਜਾਂਦਾ ਫਿਰ। ਚਾਹ ਪੀ ਲੈਂਦੇ, ਚਾਹ ਤਾਂ ਪੀਣੀ ਹੀ ਪੈਣੀ ਅਗਲੇ ਨੂੰ ਫਿਰ। ਖਾਣਾ ਖੂਣਾ ਤਾਂ ਲਿਆਉਂਦੇ ਨੇ, ਉਹ ਨਹੀਂ ਖਾਂਦੇ ਫਿਰ ਖਾਣਾ ਖੂਣਾ। ਆਹ ਚੱਕਰ ਕਰਕੇ ਸਟੋਵ ਲੈ ਕੇ ਆਇਆ ਸੀ ਮੈਂ ਵੀ ਪਿੰਡੋਂ, ਪਿਆ ਸੀ ਆਪਣੇ ਕੋਲ। ਮੈਂ ਕਿਹਾ ਚੱਲ ਦੋ ਕਿਲੋ ਗੈਸ, ਤਿੰਨ ਕਿਲੋ ਗੈਸ ਭਰਾ ਲੈਣ ਜਿੰਨੀ ਕੁ ਭਰਾਉਣੀ ਆ, ਪੰਦਰਾਂ ਵੀਹ ਦਿਨ ਚੱਲ ਜਾਂਦਾ ਇਹ ਲਗਾਤਾਰ ਜੇ ਚਲਾਈ ਜਾਵੇ ਵਧੀਆ, ਤੁਸੀਂ ਜੇ ਰੋਟੀ ਰੂਟੀ ਵੀ ਬਣਾਉਣੀ ਆ। ਬਾਕੀ ਮਿਲਦੇ ਆ ਫਿਰ, ਕਰਦੇ ਆ ਅੱਗੇ ਦਿਖਾਵਾਂਗੇ ਤੁਹਾਨੂੰ। ਲੋ ਜੀ, ਪੈਕ ਕਰਨ ਲੱਗਾ ਸਭ ਕੁਛ, ਓਟਸ ਬਣਾ ਕੇ ਖਾ ਲਏ, ਡੱਬਾ ਉੱਧਰਲਾ ਖੋਲ੍ਹਤਾ ਦੂਜਾ ਰੋਟੀਆਂ ਉਹ ਕਰਿਆ, ਹਵਾ ਹਵਾ ਲੱਗ ਜੂਗੀ। ਤੇ ਇਹਨੂੰ ਕਰਦੇ ਆ ਇਹ 'ਚ ਪੈਕ, ਕਾਗਜ਼ ਕੂਗਜ਼ ਚੱਕਦੇ ਇੱਥੋਂ ਤੇ ਨਿਬੇੜਦੇ ਆ ਕੰਮ। ਚਾਹ ਆਪਣੀ ਬਣੀ ਹੋਈ ਆ, ਇਹ ਪੀ ਲਾਂਗੇ ਬਾਅਦ ਚੋਂ। ਚੱਕੋ ਜੀ, ਸਾਡਾ ਹੋ ਗਿਆ ਤਾਮਝਾਮ ਇਕੱਠਾ, ਜਦੋਂ ਮਰਜ਼ੀ ਲੈਣ ਤੁਰ ਪਵੇ।
ਲੜ ਖੁੱਲ ਗਿਆ ਸੀ, ਸੈੱਟ ਕਰਕੇ ਲਾਉਣ ਦੋ। ਲੋ ਜੀ, ਹੁਣ ਸੈੱਟ ਆ। ਚੱਲੇ ਆਂ ਦੇਖਣ ਲਾਈਨ ਕਿੰਨੀ ਕੁ ਰਹਿ ਗਈ ਦੂਜੀ। ਕਿਵੇਂ ਗਰਦਨ ਕੱਢੀ ਐ ਇਹਨੇ, ਸਾਰੇ ਹੀ ਐਂ ਗਰਦਨਾਂ ਕੱਢੀ ਬੈਠੇ ਨੇ। ਲੋ ਜੀ, ਮਾਰਤੀਆਂ ਸਲਫਾਂ, ਟਰਾਲੀਆਂ ਤੁਰ ਗਈਆਂ ਗਾ। ਉਹਦੇ ਮੈਨੂੰ ਲੱਗਦਾ ਡਰਾਈਵਰ ਹੀ ਨਹੀਂ ਹੋਣਾ। ਮੈਂ ਲੋ ਜੀ, ਆ ਦੋ ਹੈਗੀਆਂ ਲਵਾਰਸ, ਬੰਦੇ ਬੰਦੇ ਹੈ ਨਹੀਂ ਇਹਨਾਂ ਦੇ। ਹਾਂ ਹਾਂ, ਹੋਰ ਤੂੰ ਉਡੀਕਣਾ ਉਹਨਾਂ ਨੂੰ? ਨਹੀਂ ਹੈਗੇ, ਉਹਨਾਂ ਦੀ ਗਲਤੀ ਆ ਤਾਂ।
ਮੰਜਾ ਮੰਜਾ।
ਚੱਲਣ ਦੇ, ਉਹ ਕਿਹੜਾ ਬਰਾਬਰ ਆ ਕੇ ਵਿਛਾਉਂਦਾ ਕੋਈ। ਆ ਛੱਡਤਾ ਇਹਨੂੰ। ਇਹ ਹੁਣ ਦੱਸੋ ਕੀ ਆ ਉਹ?
ਕੀ ਫੁੱਟੀ ਆ ਕਹਿੰਦਾ?
ਇੱਕੀ ਫੁੱਟੀ ਆ। ਆ ਤਾਂ ਇਹਦਾ ਤੰਬੂ ਪੂਰਾ ਕੱਸ ਕੇ ਗਿਆ ਆਪਦਾ ਵੀ ਆਉਣਾ ਹੀ ਨਹੀਂ ਮੈਂ। ਆ ਵੀ ਬੰਦਾ ਹੈ ਨਹੀਂ ਸਵਰਾਜ ਵਾਲਾ। ਇਹ ਕਾਹਨੂੰ ਹਟਦਾ, ਨਾਲ ਪੁਲਿਸ ਵਾਲਾ ਲਈ ਫਿਰਦਾ। ਮਸਾਂ ਲਾਈਨ ਤੁਰੀ ਆ ਮਸਾਂ। ਕਾਹਨੂੰ ਹਟਦਾ, ਵੈਲੀ ਆ। ਇੱਕ ਆ ਖੜਾ, ਇਹਦਾ ਵੀ ਲਵਾਰਸ ਆ। ਚਾਰ ਟਰਾਲੀਆਂ ਹੋਰ ਗਾਂਹ ਨੇ। ਕੇਰਾਂ ਉਹ ਗੇਟ ਐਂਟਰ ਹੋ ਜੇ ਫੇਰ ਤਾਂ ਕੁਛ ਕਰੀਏ। ਉਹ ਗੇਟ ਬੰਦ ਕਰਨ ਲੱਗੇ ਵੀ ਬੰਦ ਲਾਉਂਦੇ ਨੇ। ਮਗਰ ਰੌਲਾ ਪੈ ਗਿਆ ਸੀ। ਉਹ ਅਸੀਂ ਤਾਂ ਕੱਢਣਾ ਹੀ ਸੀ, ਡੇਢ ਘੰਟਾ ਆਇਆ ਹੀ ਨਹੀਂ ਬੰਦਾ। ਉਰੇ ਫਿਰੀ ਗਿਆ, ਫਿਰ ਵਗ ਗਿਆ ਇੱਥੋਂ। ਨਾ ਕਹਿ ਕੇ ਗਿਆ ਵੀ ਟਰੈਕਟਰ ਮੇਰਾ ਗਾਂਹ ਕਰ ਦਿਓ। ਕਹਿੰਦਾ ਬਾਈ ਤੁਸੀਂ ਨੰਬਰ ਮੂਹਰੇ ਲਾ ਲਿਆ ਛੇ ਨੰਬਰ, ਸਾਨੂੰ ਤਾਂ ਆਹ ਟਰੈਕਟਰ ਸਵਰਾਜ ਵੀ ਮੂਹਰੇ ਆ ਗਿਆ, ਦੋ ਤਿੰਨ ਟਰੈਕਟਰ ਮੂਹਰੇ ਆ ਗਏ, ਉਹ ਜੌਂਡੀਅਰ ਵੀ ਮੂਹਰੇ ਆ ਗਿਆ। ਕਹਿੰਦਾ ਤੁਸੀਂ ਸਾਨੂੰ ਗਾਂਹ ਨਹੀਂ ਕਰਿਆ ਸੀਗਾ, ਸਾਨੂੰ ਕਹਿ ਕੇ ਥੋੜ੍ਹੀ ਗਿਆ। ਜੇ ਕਹਿ ਕੇ ਜਾਂਦਾ ਫਿਰ ਤਾਂ ਗਾਂਹ ਕਰਨ ਦਾ ਸਾਡਾ ਹੱਕ ਵੀ ਬਣਦਾ ਸੀ। ਕਹਿ ਕੇ ਨਹੀਂ ਗਿਆ, ਨਾ ਚਾਬੀ ਆ ਨਾ ਕੁਝ ਹੋਰ ਆ, ਅਸੀਂ ਕਿੱਥੋਂ ਗਾਂਹ ਕਰਦੀ ਆ। ਚਲੋ ਜੀ, ਚੱਲ ਪਈ ਲਾਈਨ ਦੁਬਾਰਾ।
ਚਲੋ ਬਸ ਦੋ ਟਰਾਲੀਆਂ ਰਹਿ ਗਈਆਂ, ਅੰਦਰ ਕਰਾ ਦੀ ਕੇਰਾਂ ਇੱਧਰ, ਨਹੀਂ ਤਾਂ ਦੋ ਘੰਟੇ ਫੇਰ ਖੜਨਾ ਪੈ ਜੂ। ਦੋ ਘੰਟੇ ਬਾਅਦ ਗੇਟ ਖੁੱਲਦਾ ਦੁਬਾਰਾ। ਉਹੀ ਡਰ ਸੀ ਜਿਹਦਾ ਹੋ ਗਿਆ। ਆ ਗੇਟ ਤੇ ਆਉਣ ਸਾਰ ਹੀ ਬੰਦ ਹੋ ਗਿਆ ਗੇਟ। ਉਹ ਕਹਿੰਦਾ ਨਹੀਂ ਬਈ।
ਭਰ ਵੀ ਗਿਆ।
ਕਿਵੇਂ?
ਭਰ ਵੀ ਗਿਆ।
ਹੋਰ ਲੋ ਜੀ, ਅੱਠ ਵਜੇ ਕਹਿੰਦੇ ਕੰਡਾ ਦੁਬਾਰਾ ਬੰਦ ਹੁੰਦਾ ਦੋ ਘੰਟੇ ਲਈ। ਹੁਣ ਕੇਰਾਂ ਖੁੱਲੂਗਾ, ਆਪਣੀ ਐਂਟਰ ਹੋ ਜੂਗੀ, ਚਾਰ ਪੰਜ ਟਰਾਲੀ ਐਂਟਰ ਹੋ ਜਾਣੇ। ਥਾਂ ਤਾਂ ਬਹੁਤ ਖੁੱਲ੍ਹਾ ਪਿਆ ਹੁਣ ਅੰਦਰ, ਬੇਲ ਹੀ ਬੇਲ ਆ ਹੁਣ ਤਾਂ। ਬਾਕੀ ਦੇਖਦੇ ਆ ਕੀ ਬਣਦਾ। ਮੈਂ ਗੇਟਾਂ ਮੈਂ ਪਹਿਲਾਂ ਗਿਆ ਮੈਂ ਉਹੀ ਕੰਮ ਨਾ ਹੋ ਜਾਏ, ਉਹੀ ਹੋ ਗਿਆ। ਬਾਰਾਂ ਟਰਾਲੀਆਂ ਅੰਦਰ ਗਈਆਂ, ਜਾਨੂੰ ਤੇਰ੍ਹਵੀਂ ਆਪਣੀ ਜਦੀ ਬੰਦ ਹੋ ਗਿਆ। ਆਹ ਦੋ ਖੜੀਆਂ ਨੇ ਜਿਹੜੇ ਟਰੱਕ ਦੇ ਮਗਰ ਦੋ ਖੜੀਆਂ ਬਰਾਬਰ, ਇਹ ਇਹਨਾਂ ਦਾ ਰੌਲਾ ਪਾਇਆ ਹੋਇਆ। ਅੰਦਰ ਆਈ ਗਏ, ਮਿਲ ਗਈਆਂ ਪਰਚੀਆਂ। ਅ ਦੋ ਸੌ ਛਿਆਹਠ ਕੁਆਂਟਲ ਹੋਇਆ ਸੀ ਵਜ਼ਨ ਟੋਟਲ। ਹੁਣ ਖਾਲੀ ਪਤਾ ਲੱਗੂ ਵੀ ਕਿੰਨਾ। ਲੋ ਜੀ, ਅੰਦਰ ਆ ਗਏ, ਦੋ ਟਰਾਲੀਆਂ ਮੂਹਰ ਨੇ ਆਪਣੇ, ਦੋ ਇੱਧਰ ਸਾਈਡ ਨੇ। ਕਿਆ ਘੰਟਿਆਂ ਬਾਅਦ ਆਪਣੀ ਵਾਰੀ ਆਈ ਆ। ਆਪਾਂ ਨੂੰ ਲੱਗੇ ਟੋਟਲ ਤੇਤੀ ਘੰਟਿਆਂ 'ਚ ਆਪਾਂ ਕੰਡਾ ਹੋਇਆ ਆਪਣਾ, ਤੇਤੀ ਘੰਟਿਆਂ ਬਾਅਦ। ਜਾਮ ਲੱਗਾ, ਜਾਮ ਫੁੱਲ। ਆ ਤਾਂ ਆਪਣੇ ਵਾਲਾ ਲਿਆ ਕੇ, ਇਦੋਂ ਬਾਅਦ ਆਪਣੇ ਦੀ ਵਾਰੀ ਆ, ਉਧਰ ਉਹਦਾ ਲਾ ਕੇ ਆਪਣੇ ਵਾਲਾ ਲਾਹੂ। ਉਹ ਟਰੈਕਟਰ ਲੈਂਦਾ ਸਵਰਾਜ, ਉਦੋਂ ਬਾਅਦ ਆਪਣਾ ਲਾਹੂ। ਲੋ ਜੀ, ਲੱਗ ਗਈ ਹੁਣ ਟਰਾਲੀ ਖਾਲੀ। ਸਾਢੇ ਅੱਠ ਹੋ ਗਏ ਪੂਰੇ। ਪੂਰੇ ਛੱਤੀ ਘੰਟੇ ਪੰਜਾਹ ਮਿੰਟ ਬਾਅਦ ਖਾਲੀ ਹੋਣ ਲੱਗੀ ਆ। ਨਾ ਛੱਤੀ ਘੰਟੇ, ਸਾਢੇ ਛੱਤੀ ਘੰਟੇ।
ਮੇਰਾ ਬਣਦਾ ਤਾਂ ਮੈਂ ਤੇਰਾ ਨੰਬਰ ਲਵਾਤਾ।
ਆ ਤੂੰ ਬਾਈ ਗੇੜੇ ਦਿੰਦਾ ਫਿਰੀ ਗਿਆ। ਬਾਈ ਵੱਡੀ ਆਈਟਮ ਆ ਬਾਈ ਬੰਦਾ। ਰੱਸੇ ਉੱਥੋਂ ਹੀ ਖੋਲਤੇ।
ਐਡੀ ਐਡੀਆਂ ਮੋਟਰਾਂ ਨੇ, ਰੱਸਾ ਵੀ ਬੰਨਤਾ। ਲੈ ਬੈਟਰੀ ਚੱਕ ਦੇਣਾ ਜੀ, ਲੈ ਉਹ ਤਾਂ ਮਗਰ ਦੱਬਤਾ ਉਹਨੇ, ਟਰੈਕਟਰ ਹੀ ਕਰਤਾ ਜੀ ਹਵਾ 'ਚ। ਲੋ ਜੀ, ਹੋ ਗਈ ਖਾਲੀ। ਗੁਰਿੰਦਰ ਉੱਥੇ ਇੱਕ ਟਰਾਲੀ ਹੋਰ ਕਰਾ ਰਿਹਾ, ਰੋਟੀ ਖਾਂਦਾ ਬਾਈ। ਜਾਨੂੰ ਚੱਲਦੇ ਆ ਫਿਰ ਪਿੰਡ ਨੂੰ। ਲੋ ਜੀ, ਬਹੁਤ ਜ਼ਿਆਦਾ ਕਰਵਾ ਲਿਆ ਖਾਲੀ ਦਾ, ਪਰ ਉਹ ਕਹਿੰਦੇ ਸਾਈਡ ਤੇ ਖੜਾ ਕੇ ਆ ਜਾਓ, ਦਿੰਨੇ ਆ ਪਰਚੀ ਜੀ। ਆਪਣਾ ਖਾਲੀ ਹੋਇਆ ਨੌ ਕੁ ਵਜੇ, ਨੌ ਵਜੇ ਨੂੰ ਇੱਕ ਮਿੰਟ ਰਹਿੰਦਾ, ਪਹਿਲਾਂ ਖਾਲੀ ਹੋ ਗਈ ਆਪਣੀ ਪੌਣੇ ਨੌ। ਇਹ ਤਾਂ ਸਾਈਡ ਤੇ ਲਾ ਦੇਣਾ, ਕੋਈ ਟੱਚ ਟੱਚ ਹੀ ਕਰ ਜਾਂਦਾ ਕਈ ਵਾਰੀ। ਚਲੋ ਜੀ, ਲਾ ਤੇ ਹੈਂਡ ਬ੍ਰੇਕ, ਲਾਈਟਾਂ ਕਰਦੀਆਂ ਉਤਲੀਆਂ ਬੰਦ। ਉਹ ਸਵਰਾਜ ਸਟਾਰਟ ਕਰਿਆ ਰੱਸਾ ਪਾ ਕੇ, ਮੈਂ ਟਰਾਲੀ ਨੂੰ ਰੱਸਾ ਪਾ ਲਿਆ ਸੀ। ਤੇ ਬਾਕੀ ਦੇਖਦੇ ਆ ਕੀ ਕਹਿੰਦੇ ਆ। ਪਾਰਕਿੰਗ ਲਾਈਟਾਂ ਆਪਾਂ ਚੱਲਦੀਆਂ ਛੱਡਤੀਆਂ। ਲੋ ਜੀ, ਪੂਰੇ ਸੈਂਤੀ ਘੰਟਿਆਂ ਬਾਅਦ ਬਾਹਰ ਨਿਕਲੇ ਆ ਖਾਲੀ ਕਰਾ ਕੇ ਟਰਾਲੀ। ਹੁਣ ਲੈਣਾ ਟੋਕਨ, ਧੁੰਦ ਤਾਂ ਨਹੀਂ ਹੈਗੀ ਖਾਸ, ਬਸ ਚੱਲਾਂਗੇ ਪਿੰਡ ਨੂੰ ਹੀ, ਮਲੋਹ ਖਾ ਲਾਂਗੇ ਕੁਛ। ਹਾਂ ਚਲੋ ਜੀ, ਕਰਦੇ ਆ ਫਿਰ ਐਂਡ ਵੀਡੀਓ ਦਾ। ਆਹ ਜਿਹੜੇ ਆਪਣੇ ਬਰਾਬਰ ਖੜਾ ਛੱਤੀ ਤੀਹ ਜੌਂਡੀਅਰ, ਇਹਨਾਂ ਦਾ ਸਮਾਨ ਮੋੜਤਾ, ਉਹ 'ਚ ਵੀ ਮੋੜਤਾ। ਬਾਕੀ ਚੱਲਦੇ ਆ ਪਿੰਡ ਨੂੰ।